Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੰਮ੍ਰਿਤਸਰ ਬਾਰਡਰ ਰੇਂਜ DIG Satinder Singh ji ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਨਸ਼ੇ ਦੇ ਖਿਲਾਫ ਚਲਾਈ ਗਈ ਮਿਹਨਤ ਦੇ ਤਹਿਤ ਥਾਣਾ ਘਰਿੰਡਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਉਹਨਾਂ ਨੇ 8 ਦੋਸ਼ੀਆਂ ਨੂੰ 4 ਕਿਲੋ 500 ਗ੍ਰਾਮ ਹੀਰੋਇਨ ਅਤੇ 6 ਪਿਸਤੌਲ ਤੇ 16 ਦੇ ਕਰੀਬ ਜਿੰਦਾ ਰੌਂਦ ਸਣੇ ਕਾਬੂ ਕੀਤਾ। ਉਹਨਾਂ ਕਿਹਾ ਕਿ ਇਹਨਾਂ ਦੇ ਕੋਲੋਂ 1,50,000 ਡਰੱਗ ਮਨੀ ਤੇ ਇੱਕ ਗੱਡੀ, ਇੱਕ ਮੋਟਰਸਾਈਕਲ, ਤਿੰਨ ਭਾਰ ਤੋਲਣ ਵਾਲੇ ਕੰਡੇ ਅਤੇ 10 ਮੋਬਾਈਲ ਫੋਨ ਵੀ ਬਰਾਮਦ ਕੀਤੇ ਹਨ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਦਿਹਾਤੀ ਪੁਲਿਸ ਵੱਲੋਂ ਡਰੱਗ ਸਮਗਲਰਸ ਤੇ ਵੈਪਨ ਸਮਗਲਰਸ ਦੇ ਅਗੇਂਸਟ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਵਿੱਢੀ ਮੁਹਿੰਮ ਦੇ ਤਹਿਤ ਜੋ ਕਾਰਵਾਈ ਕੀਤੀ ਗਈ ਹੈ, ਉਸ ਸੰਬੰਧੀ ਰੱਖੀ ਗਈ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ CIA staff ਵੱਲੋਂ ਇੱਕ ਗੁਪਤ ਸੂਚਨਾ ਦੇ ਆਧਾਰ ਤੇ, ਸੋਰਸ ਬੇਸਡ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਨਾਕਾ ਲਗਾਇਆ ਗਿਆ ਸੀ। ਸਾਡੇ ਪਿੰਡ ਦੇ ਕੋਲ ਇੱਕ ਜਿਹੜਾ ਹਮੀਦਪੁਰਾ ਹੈ, ਉੱਥੇ ਇਹ ਸਾਡਾ ਨਾਕਾ ਲੱਗਿਆ ਸੀ, ਜਿੱਥੇ ਦੋ ਵਿਅਕਤੀ ਜਿਹੜੇ ਹੈ, ਲਵਪ੍ਰੀਤ ਸਿੰਘ ਉਰਫ ਲਵ, ਇੱਕ ਜਿਹੜਾ ਦਰਜਿਆਂ ਵਾਲੀ ਗਲੀ, ਤੇ ਦੂਸਰਾ ਵੀ ਲਵਪ੍ਰੀਤ ਸਿੰਘ ਹੈ ਜੋ ਕਿ ਇੱਥੇ ਇਹ ਵੀ ਜਿਹੜਾ ਹੈ ਮਸੀਤ ਵਾਲੀ ਗਲੀ ਜਿਹੜਾ ਹੈ ਉੱਥੇ ਦਾ ਰਿਹਾਇਸ਼ੀ ਹੈ। ਇਹਨਾਂ ਨੂੰ ਰੋਕਿਆ ਗਿਆ, ਇਹਨਾਂ ਤੋਂ ਜੋ ਹੈ ਵੈਪਨ ਜਿਹੜਾ ਹੈ ਉਹ ਮਿਲਿਆ ਸੀ। ਇਸ ਤੋਂ ਬਾਅਦ ਜਦੋਂ ਪੁੱਛਗਿੱਛ ਸ਼ੁਰੂ ਹੋਈ ਤੇ ਬਾਕੀ ਜਿਹੜਾ ਹੈ ਸਾਰਾ ਇਹ ਜਿਹੜਾ ਹੈ ਇੰਟਰੋਗੇਸ਼ਨ ਤੋਂ ਬਾਅਦ ਜਿਹੜੇ ਬਾਕੀ ਜਿਹੜੇ ਹੈਗੇ ਦੋਸ਼ੀ ਹੈ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਤਾਂ ਪੂਰੀ ਦੀ ਪੂਰੀ ਜਿਹੜੀ ਇਸ ਆਪਰੇਸ਼ਨ ਦੇ ਵਿੱਚ ਜੋ ਹੁਣ ਤੱਕ ਦੀ ਸਾਡੀ ਰਿਕਵਰੀ ਹੈ, ਉਸ ਦੇ ਵਿੱਚ 4.5 ਕਿਲੋ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ 6 ਜਿਹੜੇ ਨੇ ਉਹ ਹਥਿਆਰ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਦੋ ਗਲੋਕ ਪਿਸਟਲ, ਦੋ 30 ਬੋਰ ਦੇ ਪਿਸਟਲ, ਇੱਕ 32 ਬੋਰ ਦਾ ਤੇ ਇੱਕ ਜ਼ਗਾਨਾ ਪਿਸਟਲ ਜਿਹੜੀ ਹੈ ਉਹਦੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ ਇੱਕ ਮੋਟਰਸਾਈਕਲ, ਇੱਕ ਹੋਂਡਾ ਸਿਟੀ ਗੱਡੀ ਤੇ ਦੋ ਜਿਹੜੇ ਹੈ ਜ਼ਿੰਦਾ ਰੌਂਦ ਜਿਹੜੇ ਹੈ 30 ਬੋਰ ਦੇ, 14 ਰੌਂਦ ਜਿਹੜੇ ਹੈ 9 MM ਦੇ, ਇੱਕ 1.5 ਲੱਖ ਜਿਹੜੀ ਹੈ ਡਰੱਗ ਮਨੀ, ਇਹਨਾਂ ਦੀ ਵੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ ਤਿੰਨ ਜਿਹੜੇ ਹੈ ਵੇਇੰਗ ਮਸ਼ੀਨਸ ਤੇ ਨਾਲ ਹੀ 10 ਮੋਬਾਈਲ ਜਿਹੜੇ ਹੈ ਇਹਨਾਂ ਵਿਅਕਤੀਆਂ ਤੋਂ ਉਹ ਰਿਕਵਰ ਹੋਏ ਨੇ। ਇਹ ਜਿਹੜੇ ਬਾਕੀ ਜਿਹੜੇ ਦੋ ਹੈਗੇ, ਗੁਰਸੇਵਕ ਤੇ ਇੱਕ ਦੂਜਾ ਜਿਹੜਾ ਵਿਅਕਤੀ ਹੈ, ਇਹ ਜਿਹੜੇ ਹੈ ਇਹ ਇਸ ਜਿਹੜੇ ਗਰੁੱਪ ਦੇ ਜਿਹੜੇ ਹੈਗੇ ਆ ਉਹ ਬੜੇ ਐਕਟਿਵ ਮੈਂਬਰ ਰਹੇ ਹੈ। ਜੇ ਤੁਹਾਨੂੰ ਯਾਦ ਹੋਏਗਾ, ਇੱਕ ਸਾਡੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ ਸੀ ਤੇ ਉਹਦੇ ਵਿੱਚ ਉਹ ਵਿਅਕਤੀ ਜਿਹੜੇ ਹੈ ਉਹ ਗ੍ਰਿਫਤਾਰ ਕੀਤੇ ਗਏ ਸਨ, ਜਿਨ੍ਹਾਂ ਦੇ ਵਿੱਚ ਉਹ ਹਰਦੋ ਰਤਨ ਤੋਂ ਤੇ ਜਿਨ੍ਹਾਂ ਦਾ ISYF backed ਜਿਹੜਾ ਮੋਡਿਊਲ ਸੀ, ਜਿਹੜਾ ਕਿ ਉਸ ਟਾਈਮ ਜਿਹੜਾ ਹੈ ਪ੍ਰਭ ਕਰਕੇ ਇੱਕ ਵਿਅਕਤੀ ਸੀ ਜਿਹੜਾ ਕੈਨੇਡਾ ਬੇਸ ਸੀਗਾ, ਉਸ ਦੇ ਨਾਲ ਉਹਨਾਂ ਦੇ ਲਿੰਕ ਸੀ, ਉਹ ਮੋਡਿਊਲ ਜਿਹੜਾ ਬਸਟ ਕੀਤਾ ਗਿਆ ਸੀ। ਉਸੇ ਮੋਡਿਊਲ ਦੇ ਅੱਗੇ ਲੜੀ ਦੇ ਵਿੱਚ ਜਿਹੜਾ ਇਹ ਗੁਰਸੇਵਕ ਵਿਅਕਤੀ ਹੈ, ਇਹ ਉਹਨਾਂ ਦੇ ਟੱਚ ਵਿੱਚ ਸੀ ਤੇ ਇਹੀ ਜਿਹੜਾ ਹੈ ਐਂਟੀ ਜਿਹੜਾ ਇਹ ਸੋਸ਼ਲ ਐਲੀਮੈਂਟਸ ਨੇ, ਇਹ ਸਾਰੀ ਜਿਹੜੀ ਗਤੀਵਿਧੀਆਂ ਕਰਾਉਣ ਦੇ ਵਿੱਚ ਇਹ ਜਿਹੜਾ ਗਰੁੱਪ ਹੈ ਇਹ ਕਾਫੀ ਐਕਟਿਵ ਸੀ। ਤੇ ਹੁਣ ਜਿਹੜੀ ਸਾਰੀ ਰਿਕਵਰੀ ਹੋਈ ਹੈ, ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਇੰਨੀ ਜਿਹੜੀ ਇਹਨਾਂ ਦੀ ਜਿਹੜੀ ਪਿਸਟਲਸ ਦੀ ਰਿਕਵਰੀ, ਹੈਰੋਇਨ ਦੀ ਰਿਕਵਰੀ, ਇਹ ਸਾਰਾ ਜਿਹੜਾ ਰਿਕਵਰੀ ਹੋਈ ਹੈ ਇਸੇ ਮੋਡਿਊਲ ਤੋਂ ਹੋਈ ਹੈ। ਤੇ ਜਿਹੜੇ ਦੋ ਜਿਹੜੇ ਹੈ ਇਹਨਾਂ ਦੇ 8 ਵਿਅਕਤੀਆਂ ਦੇ ਵਿੱਚੋਂ ਮੇਨ ਜਿਹੜੇ ਹੈਗੇ ਆ ਦੋ ਜਿਹੜੇ ਹੈ ਇੱਥੇ ਅੰਮ੍ਰਿਤਸਰ ਸਿਟੀ ਦੇ ਵਿੱਚ ਕਬੀਰ ਪਾਰਕ ਦੇ ਕੋਲ ਇੱਕ ਹੋਸਟਲ ਹੈ ਜੋ ਆਈਡੈਂਟੀਫਾਈ ਹੋਇਆ ਸੀ, ਉਹ ਨਾਲ ਜਿਹੜੇ ਹੈ ਉਹ ਇਨਵੋਲਵ ਹੋਏ ਸੀ। ਤੇ ਫਰਦਰ ਜਿਹੜੇ ਹੈ ਇਹ ਇਹਨਾਂ ਦੇ ਨਾਲ ਲੱਗ ਕੇ ਇਹ ਵੱਡੀਆਂ ਜਿਹੜੀਆਂ ਹੈ ਇਹ ਜਿਹੜਾ ਹੈ ਕਨਸਾਈਨਮੈਂਟਸ ਵਗੈਰਾ ਵੈਪਨਸ ਦੀਆਂ ਹੋਣ ਚਾਹੇ ਡਰੱਗਸ ਦੀਆਂ ਹੋਣ, ਉਹਨਾਂ ਨੂੰ ਜਿਹੜਾ ਹੈ ਰਿਟਰੀਵ ਕਰਦੇ ਜੀ। ਬਿਲਕੁਲ ਜੀ, ਇਸ ਤੋਂ ਇਹ ਪਤਾ ਲੱਗਦਾ ਕਿ ਫਰਦਰ ਇਹ ਇੱਕ ਤਾਂ ਇਸ ਜਿਹੜਾ ਕਮਰੇ ਨੂੰ ਇਹ ਇੱਕ ਟਰਾਂਜ਼ਿਟ ਰੂਟ ਦੇ ਤੌਰ ਤੇ ਤੇ ਇੱਕ ਸਟੋਰੇਜ ਜਿਹੜਾ ਹੈ ਕਿ ਥੋੜ੍ਹੇ ਚਿਰ ਵਾਸਤੇ ਜਿਹੜਾ ਇਹ ਕੋਈ ਵੀ ਕਨਸਾਈਨਮੈਂਟ ਮੰਗਵਾ ਕੇ ਉਹ ਇੱਥੇ ਰੱਖਦੇ ਸੀ, ਫਰਦਰ ਅੱਗੇ ਜਿਹੜਾ ਹੈ ਇਹਨੂੰ ਵੇਚਣ ਦਾ ਵੀ ਕੰਮ ਕਰਦੇ ਸੀ।
ਕੋਈ ਲਿੰਕ ਖੰਗਾਲੇ ਗਏ ਨੇ?
ਬੇਸਿਕਲੀ ਅਜੇ ਜੋ ਸਾਡੀ ਇਹ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ, ਇੰਟਰੋਗੇਸ਼ਨ ਚੱਲ ਰਹੀ ਹੈ। ਬੇਸਿਕਲੀ ਸਾਡੇ ਕੋਲ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਆਈ ਹੈ ਕਿ ਇਹਨਾਂ ਦਾ ਏਰੀਆ ਜਿਹੜਾ ਹੈ ਉਹ ਸਿਟੀ ਦੇ ਵਿੱਚ ਜਿਹੜਾ ਹੈ ਇਹਨਾਂ ਦਾ ਜਿਹੜਾ ਹੈ ਇਸ ਡਰੱਗਸ ਨੂੰ ਵੇਚਣ ਦਾ ਸੀ।
ਟਾਰਗੇਟ ਸਰ ਯੂਥ ਹੈ ਕਿ ਜਾਂ
ਟਾਰਗੇਟ ਬੇਸ਼ੱਕ ਜੀ ਉਸ ਦੇ ਵਿੱਚ ਯੂਥ ਜ਼ਰੂਰ ਹੈ, ਕਿਉਂਕਿ ਓਰੀਜਨਲੀ ਜਿਹੜਾ ਹੈਗਾ ਜੋ ਪੇਇੰਗ ਕਪੈਸਿਟੀ ਦੇ ਵਿੱਚ ਹੈਗਾ ਉਹਨੂੰ ਫਰਦਰ ਜਿਹੜਾ ਹੈ ਉਹਨੂੰ ਇਹ ਵੇਚਦੇ ਸੀ।